ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਪੂ ਤੁਹਾਡੇ। ਆਜੋ ਬਾਪੂ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਵਧੀਆ ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਜੰਟਾ ਫੌਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ?
ਨੇੜੇ ਆਦਮਪੁਰਾ, ਪੱਥਰਵੱਟ, ਕਾਂਗੜ।
ਠੀਕ ਆ।
ਮੋਬਾਈਲ ਨੰਬਰ ਮੇਰਾ ਹੈ 9463903560।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ, ਜਿਹੜੀ ਇਹ ਮੱਝ ਦੇਖਦੇ ਆ, ਕਿਹੜਾ ਸੂਆ ਸੂਈ ਵੀ ਹੈ?
ਇਹ ਜੀ ਦੂਜੇ ਸੂਏ ਵਾਸਤੇ ਗੱਭਣ 1 ਮਹੀਨੇ ਦੀ।
ਇੱਕ ਮਹੀਨੇ ਦੀ।
ਹਾਂ।
ਚੈੱਕ ਤਾਂ ਨਹੀਂ ਹੋਈ ਹਜੇ?
ਚੈੱਕ ਕਰਾਈ ਸੀ, ਹੋਈ ਨਹੀਂ, ਕਲੀਅਰ ਦੱਸਿਆ ਨਹੀਂ ਉਹਨੇ।
ਠੀਕ ਆ ਬਾਈ।
ਕੱਲ ਚੈੱਕ ਕਰਾਈ ਸੀ, ਉਹ ਕਹਿੰਦੇ 10 ਦਿਨਾਂ ਨੂੰ ਫੇਰ ਕਰਾਂਗੇ। ਕਲੀਅਰ ਨਹੀਂ ਹਜੇ।
ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ 6 ਕਿਲੋ ਇਹਦੇ ਥੱਲੇ।
ਠੀਕ ਆ, ਚੋਣ ਵਾਲਾ ਹਾਜ਼ਰ ਆ?
ਹਾਂ, ਮਗਰ ਕੱਟਾ ਇਹਦੇ।
ਠੀਕ ਆ, ਬੱਚਾ ਮਗਰ ਕੱਟਾ ਬਾਈ। ਦੁੱਧ ਬਾਪੂ ਕਹਿੰਦਾ 6 ਲੀਟਰ ਆ, ਭਾਵੇਂ ਦੋ ਡੰਗ ਚੋ ਲੇ ਬਾਪੂ।
ਠੰਡੀ ਸੀਲ ਵਧੀਆ। ਦੋ ਚਾਰ ਡੰਗ ਚੋਣੇ।
ਓਕੇ, ਭਾਵੇਂ ਚਾਰ ਡੰਗ ਚੋ ਲੇ। ਥਣ ਬੜਾ ਕਮਾਲ ਦਾ ਹਨਾ।
ਹਾਂਜੀ ਹਾਂ, ਪੋਲੀ ਧਾਰ।
ਲੇਵਾ ਬਹੁਤ ਚੰਗਾ, ਦੁੱਧ ਵਾਲਾ ਪੀਸ ਆ, ਬਰੀਡ ਚੰਗੀ ਆ, ਸਿੰਗ ਸੁੰਗ ਬਹੁਤ ਚੰਗਾ, ਕੁਆਲਿਟੀ ਚੰਗੀ ਆ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਕਮਾਲ ਦੀ ਆ ਬਾਈ। ਤੇ ਬਾਕੀ ਚਵਾਈ ਚੂਈ ਪੋਲੀ ਆ ਜੀ?
ਹਾਂ, ਪੂਰੀ ਪੋਲੀ ਜੀ।
ਠੀਕ ਆ, ਚਵਾਈ ਬਾਪੂ ਕਹਿੰਦਾ ਪੂਰੀ ਪੋਲੀ ਆ ਬਾਈ। ਤੇ ਫੈਂਟ ਫੂੰਟ ਚੰਗੀ ਆਉਂਦੀ ਹੋਊ ਨਾ, ਜਿਵੇਂ ਤੋਕੜ ਹੋਈ ਵੀ।
ਫੈਟ ਪੂਰੀ ਵਧੀਆ ਜੀ।
ਫੇਸ ਦੇਖੋ, ਸਿੰਗ ਸੁੰਗ ਪੂਰਾ ਚੰਗਾ ਬਈ, ਚੰਗੀ ਆ ਝੋਟੀ, ਬੱਚਾ ਵੀ ਮਗਰ ਕੱਟਾ, ਕੱਟਾ ਵੀ ਹੈਗਾ ਤੇ ਥਣ ਵੀ ਬੜਾ ਚੰਗਾ।
ਇੱਧਰ ਹੀ ਆ ਜਾ, ਇੱਧਰ ਹੀ ਆ।
ਚਵਾਈ ਚਵਾਈ ਬਾਪੂ ਕਹਿੰਦਾ ਐਨ ਓਕੇ ਆ। ਕੀ ਮੁੱਲ ਆ ਬਾਪੂ ਜਾਇਜ਼ ਜਿਹਾ?
ਮੁੱਲ ਫੋਨ ਤੇ ਕਰ ਲਾਂਗੇ।
ਠੀਕ ਆ।
ਜਾਇਜ਼ ਹੀ ਹੋਊ ਆਪਣਾ।
ਮੁੱਲ ਬਾਪੂ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ। ਫੇਸ ਫੂਸ ਦੇਖੋ, ਤੋਰਾ ਤਾਰਾ ਚੈੱਕ ਕਰ ਲਓ, ਥਣ ਚੰਗਾ ਲੱਗਿਆ ਕਰ।
ਠੰਡੀ ਸੀਲ ਪੂਰੀ।
ਠੰਡੀ ਸੀਲ ਬਾਪੂ ਕਹਿੰਦਾ ਪੂਰੀ ਆ, ਜਿਵੇਂ ਮਰਜ਼ੀ ਚਵਾਈ ਕਰ ਲਾ, ਕੋਈ ਚੱਕਰ ਹੀ ਨਹੀਂਗਾ। ਤੇ ਕਿਸੇ ਵੀਰ ਨੂੰ ਬਈ ਮੱਝ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।